ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sharma dairy farm Barnala ਦੇ ਉੱਪਰ। ਦੋਸਤੋ, ਅੱਜ ਦੀ ਵੀਡੀਓ ਪਿੰਡ ਧੌਲਾ ਤੋਂ ਕਵਰ ਕਰ ਰਹੇ ਹਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇੱਕ ਘਰੇਲੂ ਮੱਝ ਤੀਜਾ ਸੂਆ ਸੂਣ ਵਾਲੀ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦੱਸਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਐਡਰੈਸ ਕਨਫਰਮ ਕਰਵਾ ਦਿਓ ਵੀਰੇ ਆਪਣਾ।
ਨਾਮ ਨਾਜ਼ਰ ਖਾਨ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਨਾਮ ਨਾਜਰ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਤੇ ਮੋਬਾਈਲ ਨੰਬਰ ਕਿੰਨਾ ਵੀਰੇ?
ਅਠਾਨਵੇਂ ਸੱਤ ਸੌ ਛਿਆਹਠ ਚਾਲੀ ਨੌਂ ਸੌ ਚੁਰਾਨਵੇਂ ਵੀਰੇ।
ਅਠਾਨਵੇਂ ਸੱਤ ਸੌ ਛਿਆਹਠ ਚਾਲੀ ਨੌਂ ਸੌ ਚੁਰਾਨਵੇਂ।
ਹਾਂ,
ਤੇ ਨਾਜਰ, ਜਿਹੜੀ ਆਪਾਂ ਸਕਰੀਨ ਤੇ ਵੀਰੇ ਮੱਝ ਦੇਖੀ ਨੇ, ਕਿੰਨਵਾਂ ਸੂਆ ਸੂ ਰਹੀ ਹੈ?
ਇਹ ਤੀਜਾ ਸੂਆ ਸੂ ਬਈ।
ਤੀਜਾ ਸੂਆ ਸੂ ਰਹੀ ਹੈ ਤੇ ਆਪਾਂ ਤੋਕੜ ਗੱਭਣ ਲਈ ਸੀ।
ਹਾਂ, ਗੱਭਣ ਤੋਕੜ।
ਦੋਸਤੋ, ਕੈਮਰਾ ਆਫ ਤੇ ਆਪਣੇ ਵੀਰ ਨਾਲ ਗੱਲ ਹੋਈ ਸੀ, ਵੀਰ ਕਹਿੰਦਾ ਵੀ ਆਪਾਂ ਤੋਕੜ ਗੱਭਣ ਲਈ ਸੀ, ਕੱਲੀ ਕਹਿ ਰਹੀ ਮੱਝ। ਵੀਰ ਕਹਿੰਦਾ ਵੀ ਆਪਾਂ ਲੈ ਕੇ ਵੇਚ ਵੀ ਦਿੰਦੇ ਹਾਂ, ਉਹ ਮੱਝ ਆਪਣੇ ਘਰ ਦੀ ਮੰਨੋ, ਕਿਉਂਕਿ ਆਪਾਂ ਤੋਕੜ ਗੱਭਣ ਲਈ ਸੀ, ਤਿੰਨ ਮਹੀਨੇ ਦੀ ਗੱਭਣ। ਤੇ ਤਾਜੀ ਨੇ ਨਾਜਰ ਕਿੰਨਾ ਕੁ ਦੁੱਧ ਦਿੱਤਾ ਵੀਰੇ?
ਉਹ ਮਾਲਕ ਨੇ ਕਹਿ ਕੇ ਦਿੱਤੀ ਸੀ ਬਈ ਬਾਰਾਂ ਕਿਲੋ ਦੁੱਧ ਦਿੱਤਾ ਜੀ।
ਤੇ ਤੈਂ ਤੋਕੜ ਦਾ ਕਿੰਨਾ ਕੁ ਚੋਇਆ ਸੀ?
ਤੋਕੜ ਥੱਲੇ ਅੱਠ ਕਿਲੋ ਦੁੱਧ ਸੀ ਬਈ।
ਦੋਸਤੋ, ਤੋਕੜ ਦਾ ਵੀਰ ਕਹਿੰਦਾ ਵੀ ਅੱਠ ਕਿਲੋ ਦੁੱਧ ਆਪਾਂ ਚੋਇਆ ਹੈਗਾ, ਤਿੰਨ ਮਹੀਨਿਆਂ ਦੀ ਗੱਭਣ ਥੱਲੇ ਮਾਲਕਾਂ ਨੇ ਬਾਰਾਂ ਕਿਲੋ ਕਹਿ ਕੇ ਦਿੱਤਾ ਹੈਗਾ। ਚੰਗਾ ਕੱਦ ਕਾਠ ਦੋਸਤੋ, ਸਿੰਗ ਸਿੰਗਾਰ ਦੀ ਮੱਝ ਹੈਗੀ ਆ, ਬਿਲਕੁਲ ਸਾਫ, ਮੋਹਰ ਵਾਲੇ ਕਰੈਕਟਰ ਸਾਰੀ ਕਵਰ ਕਰਦੀ ਹੈ, ਜੈਡ ਬਲੈਕ, ਸਿਰ ਤੋਂ ਲੈ ਕੇ ਪੂਛ ਤਾਈਂ ਇੱਕ ਵਾਲ ਵੀ ਚਿੱਟਾ ਨਹੀਂ। ਤੇ ਨਾਜਰ ਵੀਰੇ ਖੋਲ ਕੇ ਗੇੜਾ ਦੁਬਾਰੇ ਇੱਥੇ ਤੋਰੇ ਪੱਖੋਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਦੋਸਤੋ ਸਮਝਦਾਰੀ ਆਉਂਦੀ, ਜੈਨੂਇਨ ਪ੍ਰਾਈਜ਼ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾ ਦਿਆਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਨਾਜਰ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ ਆਪਾਂ ਵੀਡੀਓ ਦੇ ਵਿੱਚ ਫੇਰ ਬੋਲ ਦਾਂਗੇ ਦੁਬਾਰੇ। ਦੋਸਤੋ, ਹਵਾਨਾ ਬਣਾਉਣਾ ਮੱਝ ਨੇ ਸਟਾਰਟ ਕਰ ਦਿੱਤਾ, ਇੱਕ ਹਫ਼ਤਾ ਕੁ ਮੰਨ ਲਾ ਵੀ ਮੱਝ ਹਜੇ ਲੈ ਜੂਗੀ। ਤੇ ਨਾਜਰ ਵੀਰੇ, ਪਾਸੇ ਆਸੇ ਦੀ ਸਾਫ ਆ ਗਈ?
ਹਾਂ ਹਾਂ, ਸਾਫ ਆ ਤਾਂ ਭਲੂਣ ਜੀ ਪਾਈ ਖੜੀ ਹੈ।
ਦੋਸਤੋ, ਪਾਸੇ ਆਸੇ ਦੀ ਹੈਗੀ ਆ ਮੱਝ ਬਿਲਕੁਲ ਸਾਫ, ਤੋਰਾ ਤਾਰਾ ਹੈਗਾ ਮੱਝ ਦਾ ਬਿਲਕੁਲ ਸਾਫ, ਬਾਕੀ ਚੰਗਾ ਕੱਦ ਕਾਠ ਆ, ਬਿੱਠ ਪੁੜੇ ਦੀ ਬਣਤਰ ਬਹੁਤ ਸ਼ਾਨਦਾਰ ਹੈਗੀ। ਸਮੀ ਪਲੀ ਦੋਸਤੋ ਮੱਝ ਹੈਗੀ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰ ਨਾਜਰ ਨਾਲ ਦੋਸਤੋ ਜ਼ਰੂਰ ਕੰਟੈਕਟ ਕਰ ਸਕਣ। ਬਾਦੀ ਪਾਉਣੀ ਮੱਝ ਨੇ ਸਟਾਰਟ ਕਰ ਦਿੱਤੀ ਹੈ। ਲੇਵੇ ਚ ਦੇਖ ਸਕਦੇ ਹੋ, ਹਵਾਨੇ ਪੱਖੋਂ ਤੁਸੀਂ ਜੱਜਮੈਂਟ ਕਰ ਸਕਦੇ ਹੋ ਦੋਸਤੋ। ਖੁੱਲੇ ਹਵਾਨੇ ਦੀ ਮੱਝ ਤੇ ਚੋਣ ਚਵਾ ਦੀ ਨਾਜਰ ਇੱਕ ਨੰਬਰ ਹੈ ਵੀਰੇ।
ਹਾਂ ਬਈ, ਚੋਈ ਹੋਈ ਆ।
ਦੋਸਤੋ, ਚੋਣ ਚਵਾ ਦੀ ਹੈਗੀ ਐਨ ਇੱਕ ਨੰਬਰ, ਖੁੱਲੇ ਹਵਾਨੇ। ਤੇ ਨਾਜਰ ਰੇਟ ਕੀ ਹੋਊਗਾ ਵੀਰੇ ਦਾ ਲੈਣ ਦੇ ਨਾਲ ਜਸਨ?
ਰੇਟ ਇੱਕ ਦਸ ਦੀ ਦੇ ਦਾਂਗੇ ਬਈ।
ਇੱਕ ਦਸ ਦੀ ਦੇ ਦਾਂਗੇ ਦੋਸਤੋ, ਇੱਕ ਲੱਖ ਤੇ ਦਸ ਹਜ਼ਾਰ ਦੀ ਵੀਰ ਕਹਿੰਦਾ ਦੇ ਦਾਂਗੇ।
ਹਾਂ,
ਘਰੇ ਆਏ ਬੰਦੇ ਦਾ ਮਾਣ ਤਾਨ ਜ਼ਰੂਰ ਹੋਊਗਾ। ਪਿੰਡ ਹੈਗਾ ਵੀਰ ਦਾ ਧੌਲਾ ਤੇ ਜ਼ਿਲ੍ਹਾ ਹੈਗਾ ਬਰਨਾਲਾ। ਤੇ ਮੋਬਾਈਲ ਨੰਬਰ ਕਿੰਨਾ ਨਾਜਰ?
ਅਠਾਨਵੇਂ ਸੱਤ ਸੌ ਛਿਆਹਠ ਚਾਲੀ ਨੌਂ ਸੌ ਚੁਰਾਨਵੇਂ।
ਅਠਾਨਵੇਂ ਸੱਤ ਸੌ ਛਿਆਹਠ ਚਾਲੀ ਨੌ ਸੌ ਚੁਰਾਨਵੇਂ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖ ਦੋਸਤੋ, ਇੱਕ ਦਸ ਚੋਂ ਘਰੇ ਆਏ ਬੰਦੇ ਦਾ ਮਾਣ ਤਾਨ ਫੁੱਲ ਹੋਊਗਾ।
ਘਰੇ ਆਏ ਬੰਦੇ ਦਾ ਮਾਣ ਤਾਨ ਕਰ ਦਾਂਗੇ ਬਈ।
ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।